ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ kotkapura ਮੰਡੀ ਦੇ ਵਿੱਚ ਤੂੜੀ ਦੀ ਬਾਈ ਬੋਲੀ ਤੇ। ਤੇ ਬਾਈ ਧੁੰਦ ਅੱਜ ਬਹੁਤ ਜ਼ਿਆਦੇ ਆ ਤੇ ਅੱਜ ਪਤਾ ਨਹੀਂ ਕੀ ਕਾਰਨ ਹੋ ਗਿਆ, ਸਵੇਰੇ ਚਾਰ ਕੁ ਵਜੇ ਤੱਕ ਧੁੰਦ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਪੰਜ ਵਜੇ ਬਾਈ ਧੁੰਦ ਬਹੁਤ ਜ਼ਿਆਦਾ ਪੈ ਚੁੱਕੀ। ਦੇਖੋ ਟਰੈਕਟਰ ਬਾਈ ਜੀ ਅੱਜ ਬਹੁਤ ਆਏ। ਅੱਜ ਵੀ ਤੂੜੀ ਦੀਆਂ ਬਾਈ ਜੀ ਨੌ ਨਾਗ ਆਇਆ ਲੱਗਦਾ, ਦੋ ਚਾਰ ਛੇ ਅੱਠ ਤੇ ਦਸ। ਲਓ ਜੀ ਦਸ ਟਰਾਲੀਆਂ ਆਈਆਂ ਤੇ ਤਰੀਕ ਅੱਜ ਹੈਗੀ ਜੀ ਇੱਕ ਫਰਵਰੀ ਦੋ ਹਜ਼ਾਰ ਛੱਬੀ, ਜਗ੍ਹਾ kotkapura ਮੰਡੀ ਤੇ ਸਮਾਂ ਸਾਢੇ ਸੱਤ ਵਜੇ ਹੋਣ ਵਾਲੇ ਆ। ਤੇ ਬਾਕੀ ਫਿਰ ਦੇਖਦੇ ਆ ਅੱਜ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਵੀਡੀਓ ਤੇ ਦੱਬ ਕੇ ਕਰਿਆ ਕਰੋ ਜੀ। ਕਿੱਥੋਂ ਕਿੱਥੋਂ ਮੇਰੇ ਵੀਰ ਦੇਖਦੇ ਆ ਇਹ ਵੀ ਜ਼ਰੂਰ ਦੱਸਿਆ ਕਰੋ। ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲਦਾ ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇੰਨੀ ਕੁ ਮਿਹਰਬਾਨੀ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ ਜੀ। ਤੇ ਲਓ ਜੀ ਆਪਾਂ ਪਹਿਲੀ ਟਰਾਲੀ ਤੇ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ kotkapura ਮੰਡੀ ਤੇ ਜੁੜੇ ਰਿਹਾ ਕਰੋ ਵੀਡੀਓ ਨੂੰ। ਦਸ ਕੁ ਟਰਾਲੀਆਂ ਹੁੰਦੀਆਂ ਬਈ, ਅੱਠਾਂ ਦਸ ਟਰਾਲੀਆਂ ਦੀ ਵੀਡੀਓ ਹੁੰਦੀ ਹੈ, ਕੋਈ ਬਾਹਲੀ ਲੰਮੀ ਨਹੀਂ ਹੁੰਦੀ। ਤੇ ਜ਼ਰੂਰ ਫੁੱਲ ਵਾਚ ਕਰਿਆ ਕਰੋ, ਪੂਰੀ ਵੇਖਿਆ ਕਰੋ ਲਾਸਟ ਤੱਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਆਪਦੇ ਗਰੁੱਪਾਂ ਦੇ ਵਿੱਚ, ਆਪਦੀ ਆਈਡੀ ਤੇ ਸ਼ੇਅਰ ਕਰ ਦਿਆ ਕਰੋ ਦੱਬ ਕੇ ਜੀ, ਤਾਂ ਜੋ ਕਿ ਜਿਹੜੀ ਜਾਣਕਾਰੀ ਹਰ ਇੱਕ ਕਿਸਾਨ ਵੀਰ ਤੱਕ ਜਿਹੜੀ ਪਹੁੰਚ ਜਾਏ। ਤੇ ਲਓ ਜੀ ਆਪਾਂ ਬਸ ਚੱਲਦੇ ਹਾਂ ਉਧਰ ਨੂੰ। ਮੈਨੂੰ ਸ਼ੱਕ ਪੈਂਦਾ ਵੀ ਟਾਈਮ ਜਿਹੜਾ ਹੋਣ ਵਾਲੀ ਆ, ਸੱਤ ਵੱਜ ਕੇ ਤੇ ਅਠਾਈ ਮਿੰਟ ਹੋ ਚੁੱਕੇ ਆ, ਦੋ ਮਿੰਟ ਰਹਿ ਗਏ ਬਾਈ ਬੋਲੀ ਹੋਣ 'ਚ। ਸਾਢੇ ਸੱਤ ਵਜੇ ਪੂਰੇ kotkapura ਮੰਡੀ ਦੇ ਵਿੱਚ ਬੋਲੀ ਹੁੰਦੀ ਆ। ਤੇ ਹਰੇ ਚਾਰੇ ਦੀ ਜਿਹੜੀ ਬੋਲੀ ਆ ਬਾਈ ਉਹ ਗਿਆਰਾਂ ਵਜੇ ਹੁੰਦੀ ਆ, ਪੱਠਿਆਂ ਦੀ ਬੋਲੀ ਗਿਆਰਾਂ ਵਜੇ ਹੁੰਦੀ ਆ। ਤੇ ਚੱਲਦੇ ਆ ਆਪਾਂ ਟਰਾਲੀਆਂ ਦੀ ਬੈਕ ਸਾਈਡ ਤੇ ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ kotkapura ਮੰਡੀ ਦੇ। ਤੇ ਲਓ ਜੀ ਇੱਕ ਇੱਕ ਟਰਾਲੀ ਲੱਗਦਾ ਹੋਰ ਆ ਗਈ। ਲਓ ਜੀ ਗਿਆਰਾਂ ਨਗ ਹੋ ਚੁੱਕੇ ਆ। ਲਓ ਜੀ ਇੱਕ ਟਰਾਲੀ ਹੋਰ ਆ ਗਈ। ਧੁੰਦ ਜੀ ਅੱਜ ਬਹੁਤ ਜ਼ਿਆਦਾ ਆ ਤੇ ਦੂਰ ਦੂਰ ਤੱਕ ਬਾਈ ਕੁਛ ਨਹੀਂ ਦਿਖਾਈ ਦੇ ਰਿਹਾ। ਲਓ ਜੀ ਕਰਦੇ ਆ ਬੋਲੀ ਸ਼ੁਰੂ, ਦਿਖਾਉਣਾ ਤੁਹਾਨੂੰ ਅੱਜ ਦੇ ਰੇਟ kotkapura ਮੰਡੀ। ਲਓ ਜੀ ਪਹਿਲੀ ਟਰਾਲੀ ਤੋਂ ਕਰਦੇ ਆ ਬੋਲੀ ਸ਼ੁਰੂ, ਦਿਖਾਉਣਾ ਤੁਹਾਨੂੰ ਰੇਟ ਪਹਿਲੀ ਟਰਾਲੀ ਦੇ। ਤੇ ਲਓ ਜੀ ਗਾਹਕ ਵੀ ਸਾਰੇ ਆ ਗਏ ਤੇ ਕੇਵਲ ਵੀ ਬਾਈ ਆ ਚੁੱਕਿਆ ਤੇ ਇੰਨੇ ਗਾਹਕ ਆ ਬਾਈ ਅੱਜ ਦੇਖੋ।
ਕਿਹਦੀ ਟਾਲੀ ਵੀਰੇ? ਅੱਜ ਲਾਈ ਨਾ ਮੜੀ ਤੂੜੀ। ਬਈ ਬਾਹਰ ਦੀ ਕਿ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਆਇਆ ਬੱਗੂ, ਬੋਲੋ ਹੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂ ਬਾਈ ਕਿਨੇ?
ਪੰਜ ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪਚਵੰਜਾ, ਪੈਂਹਠ,
ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ? ਪੰਜ ਸੌ ਪੰਜ ਰੁਪਏ ਅੰਕਲ ਜੀ।
ਲਓ ਜੀ, ਪਹਿਲੀ ਟਰਾਲੀ ਅੱਜ ਪੰਜ ਸੌ ਬਾਈ ਪਾਰ ਕਰ ਚੁੱਕੀ ਆ। ਪੰਜ ਸੌ ਤੇ ਪੰਜ ਰੁਪਏ ਲੱਗੇ ਬਾਈ ਜੀ। ਪਹਿਲੀ ਟਰਾਲੀ ਪੰਜ ਸੌ ਪਾਰ ਕਰ ਚੁੱਕੀ ਆ ਤੇ ਨਗ ਬਾਈ ਜੇ ਦੋਵਾਂ ਦਾ ਹੋਰ ਵਾਧਾ ਹੋ ਚੁੱਕਿਆ, ਦੋ ਨਗ ਹੋਰ ਆ ਗਏ ਆ। ਤੇ ਲਓ ਜੀ, ਦੂਜੀ ਟਰਾਲੀ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ ਤੇ ਕੁਆਲਿਟੀ ਬਾਈ ਤੁਹਾਨੂੰ ਦਿਖਾਉਣਾ ਪੰਜ ਸੌ ਪੰਜ ਵਾਲੀ, ਆਹ ਵਾਲੀ ਕੁਆਲਿਟੀ ਹੈ। ਲਓ ਜੀ, ਇਹ ਪੰਜ ਸੌ ਤੇ ਪੰਜ ਵਾਲੀ ਕੁਆਲਿਟੀ ਆ।
ਆ ਲਓ ਬਾਬਾ, ਇੱਧਰ ਦੇ ਦੇ ਆਪਣੀ ਆ ਅੰਦਰ ਦੀ।
ਹਾਂ, ਅੰਦਰ ਦੀ।
ਦੋ ਪਾਤੀ ਜੀ ਆ ਬਾਈ ਹੈ।
ਅੰਦਰੋਂ ਭਰ ਕੇ ਲਿਆਂਦੀ ਆ, ਮਾੜੀ ਨਿਕਲੇ ਵਾਪਸ ਮੋੜ ਦੇਵੇ ਬੰਦਾ।
ਨਹੀਂ, ਆਹ ਦੋ ਪਾਤੀ ਜੀ ਨਿਕਲਦੀ ਆ। ਆ ਬਾਈ, ਵੇਖ ਕੇ ਬੋਲੀ ਦੋ ਇਹਨੂੰ। ਬੋਲੋ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਹਾਂਜੀ, ਆ ਕਿਤੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ। ਬਈ ਕਿੱਥੇ ਜਾਣੀ ਹੈ? ਚਾਰ ਸੌ, ਚਾਰ ਸੌ ਬੋਲਾ ਬਾਈ ਕਿਨੇ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ? ਚਾਰ ਸੌ ਪੱਚੀ ਰੁਪਏ। ਵੀਰੇ ਕਿੱਧਰ ਗਿਆ?
ਲਓ ਜੀ, ਚਾਰ ਸੌ ਤੇ ਪੱਚੀ ਰੁਪਏ ਲੱਗੀ ਬਾਈ। ਕਹਿੰਦਾ ਨਹੀਂ ਵੇਚਣੀ ਬਾਈ, ਕਹਿੰਦਾ ਨਹੀਂ ਵੇਚਣੀ, ਰੇਟ ਥੋੜਾ। ਚਾਰ ਸੌ ਪੱਚੀ ਵਾਲੀ ਆਹ ਵਾਲੀ ਆਹ ਵਾਲੀ ਕੁਆਲਿਟੀ ਸੀਗੀ, ਚਾਰ ਸੌ ਤੇ ਪੱਚੀ ਰੁਪਏ ਲੱਗੀ। ਦੇਖੋ ਆਹ ਵਾਲੀ ਕੁਆਲਿਟੀ।
ਕਿਹਦੀ ਆ ਬਾਈ? ਬਾਹਰ ਦੀ ਆ ਬਾਈ।
ਲੱਕੜਾਂ ਕਿੰਨੀਆਂ ਕੁ ਨਿਕਲਣਗੀਆਂ?
ਗਿੱਲੀ ਗੁੱਲੀ ਚੰਗਾ ਕੰਮ ਲੱਕੜਾਂ ਵਾਧੂ, ਦਸ ਰੁਪਏ ਕਿਲੋ ਆ।
ਨਹੀਂ, ਇਹਦਾ ਥੱਲੇ ਹੀ ਰਹਿ।
ਕਿਤੇ?
ਚੱਲ ਦੋ ਸੌ ਤਾਂ ਬੋਲ ਯਾਰ।
ਦੋ ਸੌ ਰੁਪਿਆ। ਹਾਂਜੀ, ਕਿੱਥੇ ਜਾਣੀ ਬਾਈ?
ਬਾਹਰ ਦੀ ਹੈ।
ਛੇ ਵਾਲੇ ਕੋਠੇ ਜਾਏਗਾ ਬਾਈ?
ਆ ਵੇ।
ਜਾੜੂ ਨੇੜੇ ਹੀ ਆ ਤਾਂ। ਦੋ ਸੌ ਰੁਪਿਆ, ਢਾਈ ਸੌ ਰੁਪਿਆ, ਚੁੰਜਾ, ਤਿੰਨ ਸੌ, ਤਿੰਨ ਸੌ ਪੰਜ, ਵੀਹ, ਤਿੰਨ ਸੌ ਵੀਹ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂ ਬਾਈ ਕਿੰਨੇ?
ਪਚਵੰਜਾ ਕਰ। ਤਿੰਨ ਸੌ। ਕਿੰਨਾ? ਵੀਹ। ਸਾਢੇ ਦਸ,
ਚੁੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ?
ਅੱਸੀ ਕਰ ਦੇ।
ਤਿੰਨ ਸੌ ਪਚਾਸੀ ਰੁਪਏ ਬਾਈ ਜੀ।
ਲਓ ਜੀ, ਤਿੰਨ ਸੌ ਤੇ ਪਚਾਸੀ ਰੁਪਏ ਲੱਗੀ ਆ ਬਾਈ ਕੁਆਲਿਟੀ। ਬਾਈ ਤੁਹਾਨੂੰ ਆਪਾਂ ਦਿਖਾਉਣਾ ਤਿੰਨ ਸੌ ਤੇ ਪਚਾਸੀ ਵਾਲੀ, ਆਹ ਵਾਲੀ ਕੁਆਲਿਟੀ ਤਿੰਨ ਸੌ ਤੇ ਪਚਾਸੀ ਰੁਪਏ ਬਾਈ ਜੀ ਲੱਗੀ ਦੇਖੋ। ਤੇ ਲਓ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਦੱਬ ਕੇ ਲਾਈਕ ਕਰ ਦਿਆ ਕਰੋ।
ਬਾਹਰ ਦਾ
ਯਾਰ ਅੰਦਰਲਾ ਤਾਂ ਲੱਗਦਾ ਤਾਂ ਨਹੀਂ ਕਹੀ ਜਾ ਤੂੰ।
ਇਹਨੂੰ ਵੇਖ ਕੇ ਬੋਲੀ ਦਿਓ ਬਾਈ।
ਚੱਲ ਫਿਰ ਦੋ ਸੌ ਦਾ ਰੱਖ।
ਦੋ ਸੌ ਰੁਪਿਆ ਹੈ, ਤਿੰਨ ਸੌ, ਤਿੰਨ ਸੌ ਬੋਲਣਾ ਬਾਈ ਕਿ ਨਾ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਦੋ ਸੌ ਤੀਹ ਰੁਪਏ, ਤਿੰਨ ਸੌ ਤੀਹ,
ਚਾਲੀ ਕਰ।
ਤਿੰਨ ਸੌ ਤੀਹ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ ਬੋਲਣਾ ਬਾਈ ਕਿ ਨਹੀਂ? ਸਾਢੇ ਚਾਰ ਸੌ ਬਈ ਟਰਾਲੀ ਕਿਹਦੀ ਆ?
ਲਓ ਜੀ, ਇਹ ਵਾਲੀ ਲੱਗੀ ਸਾਢੇ ਚਾਰ ਸੌ ਰੁਪਏ ਲੱਗੀ ਬਾਈ ਜੀ। ਬਹੁਤ ਵਧੀਆ ਤੂੜੀ ਸੀ ਵੀ, ਕੁਆਲਿਟੀ ਬਹੁਤ ਵਧੀਆ ਸੀ, ਸਾਢੇ ਚਾਰ ਸੌ ਰੁਪਏ ਲੱਗੀ ਹੈ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਦੱਬ ਕੇ ਲਾਈਕ ਕਰ ਦਿਆ ਕਰੋ ਜੀ, ਪੇਜ ਨੂੰ ਕਰ ਲਓ ਫੋਲੋ। ਲਓ ਜੀ, ਆਹ ਵਾਲੀ ਕੁਆਲਿਟੀ ਸੀਗੀ, ਦੇਖੋ ਬਹੁਤ ਵਧੀਆ ਕੁਆਲਿਟੀ ਹੈ।
ਉਹ ਭਰਾਵਾ ਇੱਥੇ ਪੰਡ ਚੋਂ ਨਿਕਲਿਆ ਸੀ ਤਾਂ ਭੈਣ ਫੇਰ ਕਹਿੰਦਾ ਪਤਾ ਨਹੀਂ ਕਿੱਥੋਂ ਪਹਿਲਾਂ ਹੀ ਵੱਜਦਾ ਹੱਥ ਜਾ ਕੇ।
ਕਿਹਦੀ ਟਰਾਲੀ ਵੀਰੇ?
ਇਹ
ਰਾਜੂ ਆ ਗਈ ਆ ਵਿੱਚ ਬਾਲੀ ਤਾਂ ਨਹੀਂ ਹੈ? ਬੋਲੋ ਜੀ ਬਾਈ, ਨੰਬਰ ਲਿਖਾਈ ਮਾੜਾ ਜਿਹਾ ਉਹਦਾ ਨੰਬਰ ਲਿਖਾ ਦਾ।
ਨੰਬਰ ਲਿਖ ਲਾ, ਨੰਬਰ ਲੈ ਲਾ।
ਨਿਕਲੂਗੀ ਕੋਪਰੀ ਹੋਈ ਆ ਲਾ।
ਉਹ ਬਾਈ ਦਾ ਨੰਬਰ ਲੈ ਲਾ ਤੂੰ।
ਬੋਲੋ ਜੀ ਬੋਲੋ।
ਬਾਹਰਲੀ ਥੋੜੀ ਆ ਬਈ। ਹੈ ਤਾਂ ਬਾਹਰ ਦੀ ਆਪਣੀ ਹੈ।
ਇਹ ਕਿਹਦੀ ਯਾਰ? ਬਾਹਰ ਦੀ ਅੰਦਰ ਦੀ? ਬਾਹਰ ਦੀ ਆ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪਚਵੰਜਾ, ਤਿੰਨ ਸੌ ਪਚਵੰਜਾ,
ਪੰਜ ਕਰ ਦੇ, ਸਾਢੇ ਤਿੰਨ ਸੌ।
ਸੱਤਰ ਕਰ ਲਾ।
ਪਝੱਤਰ, ਪਚਾਸੀ, ਤਿੰਨ ਸੌ ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ, ਪਝੱਤਰ, ਹੈਂ, ਚਾਰ ਸੌ ਪਝੱਤਰ ਇੱਧਰ ਹੋ ਗਏ, ਅੱਸੀ, ਪਚਾਸੀ, ਦੋ ਬੋਲੀਆਂ, ਨੱਬੇ, ਚਾਰ ਸੌ ਨੱਬੇ, ਪਚਾਨਵੇਂ, ਪੰਜ ਸੌ ਰੁਪਇਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ, ਤੀਹ ਰੁਪਏ, ਪੰਜ ਸੌ ਤੀਹ ਰੁਪਏ। ਬਈ ਕਿੱਥੇ ਗਏ? ਇਹਨਾਂ ਨੂੰ ਜਾਊਗੀ
ਲਓ ਜੀ, ਇਹ ਲੱਗੀ ਪੰਜ ਸੌ ਤੇ ਤੀਹ ਰੁਪਏ ਟਰਾਲੀ ਲੱਗੀ ਹੈ ਜੀ। ਬਹੁਤ ਵਧੀਆ ਤੂੜੀ ਸੀ ਤੇ ਸਾਫ਼ ਤੂੜੀ ਸੀ ਤੇ ਪੰਜ ਸੌ ਤੇ ਤੀਹ ਰੁਪਏ ਲੱਗੇ ਬਾਈ ਜੀ। ਤੇ ਕੁਆਲਿਟੀ ਆਪਾਂ ਤੁਹਾਨੂੰ ਪਹਿਲਾਂ ਬੋਲੀ ਦੇ ਸਟਾਰਟਿੰਗ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਦੱਬ ਕੇ ਲਾਈਕ ਕਰ ਦਿਆ ਕਰੋ ਜੀ। ਤੇ ਲਓ ਜੀ, ਚੱਲਦੇ ਆਪਾਂ ਅਗਲੀ ਟਰਾਲੀ ਤੇ।
ਚੱਲ ਲਾ ਲਾ ਬੋਲੀ ਅਗਲੀ।
ਜੀ ਆ ਇਹ ਟੌਪ ਦੀ ਕੁਆਲਿਟੀ।
ਆਪਣੀ ਹੈ।
ਲਓ ਜੀ, ਟੌਪ ਦੀ ਕੁਆਲਿਟੀ ਆ ਚੁੱਕੀ ਹੈ।
ਚਾਰ ਸੌ, ਚਾਰ ਸੌ, ਸਾਢੇ ਚਾਰ ਸੌ, ਸੱਤਰ ਰੁਪਏ, ਅੱਸੀ ਰੁਪਏ, ਪੰਜ ਸੌ ਰੁਪਇਆ, ਪੰਜ ਸੌ ਦਸ, ਪੰਦਰਾਂ, ਪੰਜ ਸੌ ਪੰਦਰਾਂ ਬੋਲਾਂਗੇ ਨਾ, ਪੰਜ ਸੌ ਪੰਦਰਾਂ ਰੁਪਏ। ਬਾਈ ਬਾਈ ਪਹਿਲਾਂ ਬੋਲਿਆ ਕਰੋ, ਐ ਨਾ ਬੋਲਿਆ ਕਰੋ।
ਨਹੀਂ, ਕਹੀ ਤੇ ਜਾਂਦੇ ਆ।
ਨਹੀਂ ਨਹੀਂ, ਪਹਿਲਾਂ ਬੋਲੋ।
ਲਓ ਜੀ, ਪੰਜ ਸੌ ਤੇ ਪੱਚੀ ਰੁਪਏ ਲੱਗ ਚੁੱਕੀ ਜੀ।
ਨਹੀਂ ਯਾਰ, ਬੋਲਿਆ ਬੋਲਦਾ ਕਰੋ।
ਬਾਹਰ ਦੀ ਤੂੜੀ ਆ।
ਨਾਲੇ ਹੁਣ ਕਹਿੰਦਾ ਸੀਮੀਆਂ ਲੈ ਕੇ ਜਾਣੀ, ਹੁਣ ਬੋਲਿਆ ਉਹਨੇ, ਹੁਣ ਕਹਿੰਦਾ ਸੀਮੀਆਂ ਜਾਣੀ ਟਰਾਲੀ।
ਆਹੋ, ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਹੀਂ ਨਹੀਂ ਨਹੀਂ, ਗਿੱਲੀ ਨਹੀਂ, ਬਾਹਰ ਦੀ ਤੂੜੀ ਆ। ਮੈਂ ਮੈਂ ਪਹਿਲਾਂ ਜਿਹੜੀ ਗੱਲ ਕਹਿ ਦਿੱਤੀ।
ਬੋਲੋ ਜੀ।
ਸਾਰੀ ਐਪ ਜੀ ਨਿਕਲੂਗੇ। ਹਾਂ ਹਾਂ ਬਾਈ, ਆਦੀ ਜਿੱਥੇ ਮਰਜ਼ੀ ਤਸੱਲੀ ਕਰ।
ਬਾਈ ਉੱਥੇ ਵੇਖੀ ਜਾਊ, ਇਹਦੇ ਨਾਲ ਦੀ ਹੈ ਨਾ।
ਹਾਂ ਹਾਂ ਯਾਰ, ਇਹਦੇ ਨਾਲ ਦੀ ਹੋਰ ਵੇਖ ਲਓ ਭਲਾ ਆਪਾਂ
ਇਹਨੂੰ ਵੇਖ ਕੇ ਬੋਲੀ ਦਿਓ ਜੀ। ਸਾਢੇ ਤਿੰਨ ਸੌ, ਚਾਰ ਸੌ ਦਸ, ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ,
ਹੁਣ ਪੁੱਛ ਲਾ।
ਪੰਜ ਸੌ ਦਾ
ਪੰਜ ਸੌ ਪੰਜ,
ਦਸ।
ਦਸ, ਪੰਦਰਾਂ, ਪੰਦਰਾਂ ਬੋਲਾਂਗੇ ਨਾ, ਪੰਜ ਸੌ ਪੰਦਰਾਂ ਰੁਪਏ ਜੀ। ਇੱਧਰ ਲਾਉਣੀ
ਲਓ ਜੀ, ਇਹ ਲੱਗੀ ਜੀ ਪੰਜ ਸੌ ਤੇ ਪੰਦਰਾਂ ਰੁਪਏ। ਪਹਿਲੀ ਟਰਾਲੀ ਲੱਗੀ ਸੀ ਪੰਜ ਸੌ ਤੇ ਪੱਚੀ ਰੁਪਏ। ਤੂੜੀ ਜਿਹੜੀ ਅੰਦਰ ਦੀ ਬਾਈ ਜੀ, ਬਹੁਤ ਵਧੀਆ ਤੂੜੀ ਕੁਆਲਿਟੀ ਆ। ਉਹ ਤਕਰੀਬਨ ਰੇਟ ਹੈਗਾ ਪੰਜ ਸੌ ਤੋਂ ਉੱਪਰ ਉੱਪਰ ਹੀ ਚੱਲਦਾ ਪਿਆ, ਕਿ ਪੰਜ ਸੌ ਦਸ, ਪੰਦਰਾਂ, ਵੀਹ ਤੱਕ ਜਾਂਦੀ ਹੈ।
ਕੇਵਲ ਕਿਹੜਾ ਬੰਦਾ ਹੈ
ਹਾਂ,
ਭੇਜ ਨਾਲ।
ਆਵੇ ਇੱਥੇ ਟਰਾਲੀ ਲੈਣੀ ਹੈ ਇਹਨਾਂ ਨੇ। ਇੱਕ ਮਿੰਟ ਫਿਰ ਆ ਪਾਈ ਨੂੰ ਦੇ।
ਆ ਲੈ ਪਰਚੀ ਕਿਹਦੀ ਆ ਬਾਈ? ਹਾਂ ਬਾਈ, ਨੰਬਰ ਲੈ ਲੈਣਾ ਤੂੰ। ਆ ਪਰਚੀ ਫੜ। ਕਿਹਦੀ ਆ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਚੁੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨੇ।
ਪੰਜ ਸੌ ਸੱਤਰ।
ਸੱਤਰ। ਬਾਈ ਕਿੱਥੇ ਜਾਣੀ ਹੈ ਬਾਈ? ਟਰਾਲੀ ਕਿਹਦੀ ਆ? ਸਿਵੀਆਂ ਜਾਓਗੇ? ਪੰਜ ਸੌ ਰੁਪਿਆ। ਸੱਤਰ, ਪਝੱਤਰ, ਪੰਜ ਸੌ ਪਝੱਤਰ, ਅੱਸੀ ਬੋਲਾਂ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨੇ। ਪੰਜ ਸੌ ਪਚਾਨਵੇਂ ਰੁਪਏ ਬਾਈ।
ਲਓ ਜੀ, ਆ ਲੱਗੇ ਪੰਜ ਸੌ ਤੇ ਪਚਾਨਵੇਂ ਰੁਪਏ। ਇਹ ਲੱਗੇ ਸਿਰਾ ਰੇਟ ਲੱਗਿਆ ਜੀ ਪੰਜ ਸੌ ਤੇ ਪਚਾਨਵੇਂ ਰੁਪਏ। ਹੁਣ ਤੱਕ kotkapura ਮੰਡੀ ਦਾ ਜਿਹੜਾ ਸਿਰਾ ਰੇਟ ਆ ਪੰਜ ਸੌ ਤੇ ਪਚਾਨਵੇਂ ਰੁਪਏ ਬਾਈ ਜੀ ਲੱਗਿਆ। ਤੇ ਨਾਗ ਹਜੇ ਬਾਈ ਚਾਰ ਹੋਰ ਪਏ ਆ। ਤੇ ਕਰਦਿਆ ਕਰੋ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਦੱਬ ਕੇ ਲਾਈਕ ਕਰਦਿਆ ਕਰੋ ਜੀ, ਪੇਜ ਨੂੰ ਕਰੋ ਫੋਲੋ ਜੀ। ਲਓ ਜੀ, ਆਹ ਵਾਲੀ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।
ਹੈਂ, ਆ ਜਾ ਫਿਰ, ਰੱਖ ਫਿਰ।
ਕੱਢ ਮਾਲ। ਆ ਗਿਆ।
ਬੋਲੋ ਬਾਈ।
ਸੌ।
ਬਾਈ ਗਿੱਲੀ ਗੁੱਲੀ ਤਾਂ ਨਹੀਂ?
ਸੌ ਦਾ ਨੋਟ।
ਅੱਗੇ ਜਾ ਕੀ ਕਹਿੰਦਾ?
ਪੰਜ ਰੁਪਏ ਲਾ ਯਾਰ, ਐਂ ਤਾਂ ਨਾ ਕਹੀ ਖੜ ਜਾ।
ਪੰਜ, ਇੱਕ ਸੌ ਪੰਜ ਹੈ, ਦਸ, ਪੰਦਰਾਂ,
ਇੱਕ ਸੌ ਦਸ ਕਰ ਲਾ। ਵੀਹ ਕਰ ਲਾ।
ਵੀਹ, ਪੱਚੀ। ਬੋਲੀ ਆ ਜੇ ਬੋਲਣਾ ਤਾਂ।
ਨਹੀਂ ਚੱਲ ਤੂੰ ਜਾਣ ਦੇ ਅੱਜ ਫਿਰ ਕੱਲ ਲੈ ਕੇ
ਇੱਕ ਸੌ ਤੀਹ ਰੁਪਏ, ਪੈਂਤੀ, ਇੱਕ ਸੌ ਪੈਂਤੀ ਬੋਲਣਾ ਬਾਈ ਕਿ ਨਾ?
ਪੈਂਤੀ ਕਰ ਦੇ।
ਇੱਕ ਸੌ ਪੈਂਤੀ ਰੁਪਏ ਬਾਈ।
ਠੀਕ ਹੈ।
ਨਹੀਂ ਬਾਈ, ਆ ਜਾ ਫਿਰ।
ਚੱਕ ਦੇ, ਲੈ ਦੇ।
ਚਾਰ ਸੌ ਰੁਪਿਆ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ? ਹੈਂ, ਪੰਜ, ਦਸ, ਪੰਜ ਸੌ ਦਸ ਬੋਲਦਾ ਕੋਈ?
ਵੀਹ ਵੀਹ ਕਰਦੇ, ਵੀਹ ਕਰਦੇ ਯਾਰ।
ਵੀਹ ਰੁਪਏ, ਵੀਹ ਰੁਪਏ ਬੋਲਾਂਗੇ ਨਾ?
ਭੇਜ ਯਾਰ ਤੇਰੇ ਕੋਠੇ।
ਪੰਜ ਸੌ ਵੀਹ ਰੁਪਏ ਬਾਈ ਜੀ ਆਏ। ਕਿੱਥੇ ਬਾਈ?
ਲਓ ਜੀ, ਪੰਜ ਸੌ ਤੇ ਵੀਹ ਰੁਪਏ ਲੱਗਿਆ ਆਹ ਵਾਲੀ ਟਰਾਲੀ, ਪੰਜ ਸੌ ਤੇ ਵੀਹ ਰੁਪਏ।
ਇੱਥੇ ਕੋਠਿਆਂ 'ਚ ਲੋਣੀ ਆ ਵਾਲਾ।
ਵਧੀਆ।
ਪੰਜਾਹ ਰੁਪਏ ਦੇ ਦੇ, ਪੰਜਾਹ ਤੂੰ ਦੇ ਦੇ ਬਾਈ।
ਚਲੋ ਜੀ, ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਜੀ। ਚਲੋ ਵੀ ਟਰਾਲੀਆਂ ਹਜੇ ਪਈਆਂ ਚਾਰ, ਚਾਰ ਨਗ ਹੋਰ ਰਹਿ ਗਏ ਆ ਤੇ ਧੁੰਦ ਆਪਾਂ ਤੁਹਾਨੂੰ ਦਿਖਾਈ ਦੇਣੀ। ਲਓ ਜੀ, ਧੁੰਦ ਵੀ ਅੱਜ ਬਹੁਤ ਆ ਤੇ ਨਗ ਅੱਜ ਬਹੁਤ ਜ਼ਿਆਦਾ ਆਏ ਸੀ, ਕਿਉਂਕਿ ਕੱਲ੍ਹ ਜਿਹੜਾ ਰੇਟ ਛੇ ਸੌ ਨੂੰ ਪਾਰ ਕਰ ਗਿਆ। ਕੱਲ੍ਹ ਲੱਗੀ ਸੀ ਛੇ ਸੌ ਤੇ ਦਸ ਰੁਪਏ ਤੇ ਅੱਜ ਸਿਰਾ ਰੇਟ ਲੱਗਿਆ ਜੀ ਪੰਜ ਸੌ ਤੇ ਪਚਾਨਵੇਂ ਰੁਪਏ। ਤੇ ਲਓ ਜੀ, ਨਗ ਹਜੇ ਚਾਰ ਹੋਰ ਪਏ ਆ ਤੇ ਬਾਕੀ ਫਿਰ ਦੇਖਦੇ ਆ ਕੀ ਬਣਦਾ, ਕੀ ਜੁੜਦਾ, ਤੇ ਵੀਡੀਓ ਨਾਲ ਜੁੜੇ ਰਿਹਾ ਕਰੋ।
ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ।
ਚਾਰ ਸੌ ਰੱਖ।
ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਰੁਪਿਆ, ਦਸ ਰੁਪਏ ਉੱਥੇ ਦੇ ਦਿਓ ਨਾ।
ਪੰਜ ਸੌ ਹੀ ਕਰ ਰੱਖਿਆ ਰੇ। ਪੰਦਰਾਂ।
ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ ਬੋਲਾਂਗੇ ਨਾ?
ਵੀਹ ਕਰ। ਤੀਹ ਕਰ। ਚਾਲੀ।
ਸਾਢੇ ਪੰਜ ਸੌ ਬਈ ਕਿਹਦੀ ਲੈਣੀ?
ਹਾਂ।
ਲਓ ਜੀ, ਇਹ ਲੱਗੀ ਸਾਢੇ ਪੰਜ ਸੌ ਦੇ। ਲਓ ਜੀ, ਨਗ ਰਹਿ ਗਏ ਤਿੰਨ ਹੋਰ ਜੀ। ਤੇ ਆਹ ਵਾਲਾ ਦੀ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਆ ਵੀ, ਦੇਖੋ ਚਿੱਟੀ ਜਮਾ ਸਾਫ਼ ਤੂੜੀ, ਤੇ ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ।